ਰੋਜ਼ਾਨਾ Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਸੀਐਮ Arvind Kejriwal ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੀਐਮ Arvind Kejriwal ਨੂੰ ਜ਼ਮਾਨਤ ਨਹੀਂ ਮਿਲੀ, Arvind Kejriwal ਨੂੰ ਵੱਡਾ ਝਟਕਾ ਲੱਗਾ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਈ ਕੋਰਟ ਨੇ ਜ਼ਮਾਨਤ ਤੇ ਰੋਕ ਲਗਾ ਦਿੱਤੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਿੱਲੀ ਦੇ ਸੀਐਮ Arvind Kejriwal ਨੂੰ ਵੱਡਾ ਝਟਕਾ ਲੱਗਾ ਹੈ, ਜ਼ਮਾਨਤ ਤੇ ਰੋਕ ਲੱਗ ਗਈ ਹੈ। ਹਾਲਾਂਕਿ ਵੀਹ ਜੂਨ ਨੂੰ ਰਾਊਜ਼ ਐਵਨਿਊ ਕੋਰਟ ਨੇ ਜ਼ਮਾਨਤ ਦੇ ਦਿੱਤੀ ਸੀ ਔਰ ਇਸ ਤੋਂ ਬਾਅਦ ਈਡੀ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਔਰ ਚੁਣੌਤੀ ਦਿੱਤੀ ਗਈ ਸੀ Arvind Kejriwal ਨੂੰ। ਉਸ ਤੋਂ ਬਾਅਦ ਇੱਕੀ ਜੂਨ ਨੂੰ Arvind Kejriwal ਦੀ ਜ਼ਮਾਨਤ ਤੇ ਰੋਕ ਲੱਗ ਜਾਂਦੀ ਹੈ। ਹਾਲਾਂਕਿ ਇਸ ਤੋਂ ਬਾਅਦ Arvind Kejriwal ਵੀ ਸੁਪਰੀਮ ਕੋਰਟ ਦਾ ਰੁਖ ਕਰਦੇ ਨੇ, ਪਰ ਜਿਹੜੀ ਅੱਜ ਜਿਹੜਾ ਫੈਸਲਾ ਸੁਣਾਇਆ ਗਿਆ, ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਹਾਈ ਕੋਰਟ ਨੇ Arvind Kejriwal ਦੀ ਜ਼ਮਾਨਤ ਤੇ ਰੋਕ ਲਗਾ ਦਿੱਤੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Arvind Kejriwal ਦੀ ਜ਼ਮਾਨਤ ਤੇ ਰੋਕ ਲੱਗ ਗਈ ਹੈ ਔਰ ਰੋਕ ਇਹ ਬਰਕਰਾਰ ਹੈ। ਹਾਲਾਂਕਿ ਜੇਲ੍ਹ ਦੇ ਵਿੱਚ ਹੀ Arvind Kejriwal ਰਹਿਣਗੇ, ਤਿਹਾੜ ਜੇਲ੍ਹ ਦੇ ਵਿੱਚ Arvind Kejriwal ਰਹਿਣਗੇ। ਹਾਲਾਂਕਿ ਦਿੱਲੀ ਸ਼ਰਾਬ ਨੀਤੀ ਮਾਮਲੇ ਦੇ ਵਿੱਚ ਇੱਕੀ ਮਾਰਚ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਸੀ। ਹਾਲਾਂਕਿ ਅੰਤਰਿਮ ਜ਼ਮਾਨਤ ਖਤਮ ਹੋਣ ਤੋਂ ਬਾਅਦ ਦੋ ਜੂਨ ਨੂੰ ਤਿਹਾੜ ਜੇਲ੍ਹ ਦੇ ਵਿੱਚ Arvind Kejriwal ਨੇ ਸਰੈਂਡਰ ਕੀਤਾ ਸੀ, ਕਿਉਂਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ Arvind Kejriwal ਨੂੰ ਜ਼ਮਾਨਤ ਮਿਲਦੀ ਹੈ ਤਾਂ ਉਸ ਸਮੇਂ ਚੋਣ ਪ੍ਰਚਾਰ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ, ਪਰ ਦੋ ਜੂਨ ਨੂੰ ਸ਼ਾਮ ਵੇਲੇ ਤਿਹਾੜ ਜੇਲ੍ਹ 'ਚ Arvind Kejriwal ਜਾ ਕੇ ਸਰੈਂਡਰ ਕਰ ਦਿੰਦੇ ਨੇ। ਪਰ ਕੁਝ ਦਿਨ ਪਹਿਲਾਂ ਹੀ ਜਦੋਂ ਵੀਹ ਜੂਨ ਨੂੰ ਰਾਊਜ਼ ਐਵਨਿਊ ਕੋਰਟ ਨੇ ਇਹ ਫੈਸਲਾ ਸੁਣਾਇਆ ਕਿ Arvind Kejriwal ਨੂੰ ਜ਼ਮਾਨਤ ਦੇ ਦਿੱਤੀ, ਉਸ ਉਸ ਵੇਲੇ ਆਪ ਵਰਕਰਾਂ 'ਚ, ਆਪ ਮੰਤਰੀ, ਆਪ ਲੀਡਰਸ਼ਿਪ ਖਾਸ ਤੌਰ ਤੇ ਉਹਨਾਂ ਨੇ ਜਿਹੜੇ ਢੋਲ ਵਜਾ ਕੇ ਲੱਡੂ ਵੰਡੇ, ਖੁਸ਼ੀ ਮਨਾਈ ਕਿ Arvind Kejriwal ਹੁਣ ਜੇਲ੍ਹ ਤੋਂ ਬਾਹਰ ਆਉਣਗੇ। ਪਰ ਈਡੀ ਨੇ ਇਸ ਜ਼ਮਾਨਤ ਵਾਲੇ ਫੈਸਲੇ ਤੋਂ ਬਾਅਦ ਵਿੱਚ ਚੁਣੌਤੀ ਦਿੱਤੀ ਸੀ ਪਟੀਸ਼ਨ ਪਾ ਕੇ ਔਰ ਉਸ ਤੋਂ ਬਾਅਦ ਜ਼ਮਾਨਤ ਤੇ ਰੋਕ ਲੱਗ ਜਾਂਦੀ ਹੈ। ਤਾਂ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Arvind Kejriwal ਨੂੰ ਵੱਡਾ ਝਟਕਾ ਲੱਗਾ ਹੈ। ਹਾਈ ਕੋਰਟ ਤੋਂ Arvind Kejriwal ਨੂੰ ਜ਼ਮਾਨਤ ਨਹੀਂ ਮਿਲੀ ਹੈ। ਹਾਲਾਂਕਿ ਹਾਈ ਕੋਰਟ 'ਚ ਈਡੀ ਨੇ ਪਟੀਸ਼ਨ ਪਾਈ ਸੀ, ਹਾਲਾਂਕਿ ਪਟੀਸ਼ਨ ਮਗਰੋਂ ਇਸ ਜ਼ਮਾਨਤ ਤੇ ਰੋਕ ਲੱਗ ਜਾਂਦੀ ਹੈ। ਸੁਪਰੀਮ ਕੋਰਟ ਦਾ ਵੀ Arvind Kejriwal ਸੁਪਰੀਮ ਕੋਰਟ ਦਾ ਵੀ ਇਸ ਤੋਂ ਬਾਅਦ ਰੁਖ ਕਰਦੇ ਨੇ, ਪਟੀਸ਼ਨ ਪਾ ਦਿੰਦੇ ਨੇ, ਪਰ ਸੁਪਰੀਮ ਕੋਰਟ ਦਾ ਵੀ ਇਹ ਕਹਿਣਾ ਹੁੰਦਾ ਹੈ ਕਿ ਜਿੰਨੀ ਦੇਰ ਤੱਕ ਹਾਈ ਕੋਰਟ ਦਾ ਫੈਸਲਾ ਨਹੀਂ ਆਉਂਦਾ, ਉਨੀ ਦੇਰ ਤੱਕ ਫੈਸਲਾ ਨਹੀਂ ਆਉਂਦਾ ਉਨੀ ਦੇਰ ਤੱਕ ਇਹ ਬਰਕਰਾਰ ਰਹੇਗੀ। ਤਾਂ ਹਾਈ ਹਾਈ ਕੋਰਟ ਵੱਲੋਂ ਜ਼ਮਾਨਤ Arvind Kejriwal ਨੂੰ ਨਹੀਂ ਮਿਲੀ ਹੈ। ਹਾਲਾਂਕਿ ਹਾਈ ਕੋਰਟ ਦਾ ਕਹਿਣਾ ਹੈ ਕਿ ਟ੍ਰਾਇਲ ਕੋਰਟ ਨੂੰ ਹਾਈ ਕੋਰਟ ਤੋਂ ਵੱਖਰਾ ਓਪੀਨੀਅਨ ਨਹੀਂ ਦੇਣਾ ਚਾਹੀਦਾ ਸੀ। ਤਾਂ ਹਾਈ ਕੋਰਟ ਦਾ ਕਹਿਣਾ ਹੈ ਕਿ ਟ੍ਰਾਇਲ ਕੋਰਟ ਨੂੰ ਹਾਈ ਕੋਰਟ ਤੋਂ ਵੱਖਰਾ ਓਪੀਨੀਅਨ ਨਹੀਂ ਦੇਣਾ ਚਾਹੀਦਾ ਸੀ। ਹਾਲਾਂਕਿ ਹੇਠਲੀ ਅਦਾਲਤ ਵੱਲੋਂ Arvind Kejriwal ਨੂੰ ਜ਼ਮਾਨਤ ਦੇ ਦਿੱਤੀ ਗਈ ਸੀ। ਹਾਈ ਕੋਰਟ ਨੇ ਈਡੀ ਦੀ ਪਟੀਸ਼ਨ ਤੇ ਜਿਹੜੀ ਹੈ ਪਟੀਸ਼ਨ ਮਗਰੋਂ ਜਿਹੜੀ ਜ਼ਮਾਨਤ ਤੇ ਰੋਕ ਲਗਾ ਦਿੱਤੀ ਸੀ। ਉਸ ਤੋਂ ਬਾਅਦ Arvind Kejriwal ਸੁਪਰੀਮ ਕੋਰਟ ਦਾ ਰੁਖ ਕਰਦੇ ਨੇ ਔਰ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਫੈਸਲੇ ਦੀ ਆਉਣ ਦੀ ਉਡੀਕ ਕੀਤੀ। ਤਾਂ ਹੁਣ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Arvind Kejriwal ਨੂੰ ਹਾਈ ਕੋਰਟ ਤੋਂ ਜ਼ਮਾਨਤ ਨਹੀਂ ਮਿਲੀ ਹੈ ਤੇ ਹਾਈ ਕੋਰਟ ਦਾ ਇਹ ਵੀ ਕਹਿਣਾ ਹੈ ਕਿ ਈਡੀ ਦੇ ਪੱਖ ਵੱਲੋਂ ਕੋਈ ਵੀ ਦੁਰਭਾਵਨਾ ਨਜ਼ਰ ਨਹੀਂ ਆ ਰਹੀ ਹੈ। ਤਾਂ ਹਾਈ ਕੋਰਟ ਦਾ ਕਹਿਣਾ ਹੈ ਕਿ ਈਡੀ ਦੇ ਪੱਖ ਵੱਲੋਂ ਕੋਈ ਵੀ ਦੁਰਭਾਵਨਾ ਨਜ਼ਰ ਨਹੀਂ ਆ ਰਹੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਆਪ ਦੇ ਸੁਪਰੀਮੋ Arvind Kejriwal ਨੂੰ ਵੱਡਾ ਝਟਕਾ ਲੱਗਾ ਹੈ। ਤਾਂ Arvind Kejriwal ਨੂੰ ਜ਼ਮਾਨਤ ਨਹੀਂ ਮਿਲੀ ਹੈ। ਤਾਂ ਮੇਰੇ ਨਾਲ ਇਸ ਵਕਤ ਮੇਰੇ ਸਹਿਯੋਗੀ ਪ੍ਰਿੰਸ ਯੂਨੀਆਲ ਮੇਰੇ ਨਾਲ ਮੌਜੂਦ ਨੇ। Arvind Kejriwal ਨੂੰ ਜ਼ਮਾਨਤ ਨਹੀਂ ਮਿਲੀ ਹੈ।
ਬਿਲਕੁਲ ਅਕਸ਼ੇ, ਵੱਡੀ ਖਬਰ ਸਾਹਮਣੇ ਆ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਦੇਖੋ ਤੁਸੀਂ, ਈਡੀ ਦੀ ਦੁਰਭਾਵਨਾ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਵੀ ਪੱਖ ਨਜ਼ਰ ਨਹੀਂ ਆ ਰਿਹਾ। ਹਾਈ ਕੋਰਟ ਨੇ ਗੱਲ ਕਹੀ ਹੈ, ਕਿਉਂਕਿ ਜਦੋਂ ਰਾਊਜ਼ ਐਵਨਿਊ ਕੋਰਟ ਨੇ ਜ਼ਮਾਨਤ ਦਿੱਤੀ ਸੀ ਤਾਂ ਰਾਊਜ਼ ਐਵਨਿਊ ਕੋਰਟ ਨੇ ਇਹ ਕਿਹਾ ਸੀ ਕਿ Arvind Kejriwal ਖਿਲਾਫ ਕੋਈ ਸਬੂਤ ਨਹੀਂ ਹੈ ਔਰ Arvind Kejriwal ਖਿਲਾਫ ਈਡੀ ਇੱਕ ਤਰ੍ਹਾਂ ਦੀ ਪੱਖ ਪੱਖਪਾਤ ਕਰ ਰਹੀ ਹੈ। ਤਾਂ ਜਿਸ ਤੋਂ ਬਾਅਦ Arvind Kejriwal ਹੋਰਾਂ ਦੀ ਜ਼ਮਾਨਤ ਤੇ ਰੋਕ ਲਗਾ ਦਿੱਤੀ ਸੀ ਹਾਈ ਕੋਰਟ ਨੇ ਔਰ ਸੁਪਰੀਮ ਕੋਰਟ ਦਾ ਰੁਖ ਕੀਤਾ ਸੀ ਉਹਨਾਂ ਦੀ ਲੀਗਲ ਟੀਮ ਨੇ, ਲੀਗਲ ਉਹਨਾਂ ਦੀ ਟੀਮ ਨੇ ਕਿ ਜਿਹੜੀ ਜਦੋਂ ਤੱਕ ਫੈਸਲਾ ਨਹੀਂ ਸੁਣਾਇਆ ਜਾਂਦਾ, ਸੁਰੱਖਿਅਤ ਰੱਖ ਲਿਆ ਸੀ ਫੈਸਲਾ, ਉਦੋਂ ਤੱਕ ਜ਼ਮਾਨਤ ਤਾਂ ਦਿਓ। ਤਾਂ ਜ਼ਮਾਨਤ ਨਹੀਂ ਦਿੱਤੀ ਗਈ ਸੀ, ਯਾਨੀ ਕਿ ਸੁਪਰੀਮ ਕੋਰਟ ਦੇ ਵੱਲੋਂ ਵੀ ਅਕਸ਼ਰ ਰਾਹਤ ਨਹੀਂ ਮਿਲੀ ਸੀ। ਸੁਪਰੀਮ ਕੋਰਟ ਨੇ ਇਹ ਕਿਹਾ ਸੀ ਕਿ ਹਾਈ ਕੋਰਟ ਦਾ ਫੈਸਲਾ ਆਉਣ ਦਿਓ, ਤਾਂ ਫੈਸਲਾ ਅੱਜ ਆਉਣਾ ਸੀ ਤਾਂ ਫੈਸਲਾ ਆ ਗਿਆ ਹੈ। ਫਿਲਹਾਲ ਰੋਕ ਲਗਾ ਦਿੱਤੀ ਗਈ ਹੈ, ਪਰ ਹੁਣ ਇਸ ਰੋਕ ਲੱਗਣ ਤੋਂ ਬਾਅਦ ਇੱਕ ਗੱਲ ਹੋਰ ਅਕਸ਼ਰ, ਸੁਪਰੀਮ ਕੋਰਟ ਦਾ ਰੁਖ ਜਿਹੜੀ ਹੈ ਉਹ ਆਮ ਆਦਮੀ Arvind Kejriwal ਹੋਰਾਂ ਦੀ ਜਿਹੜੀ ਟੀਮ ਹੈ ਉਹ ਕਰੇਗੀ ਹੁਣ ਕਿ ਪਟੀਸ਼ਨ ਪਾਈ ਜਾਵੇਗੀ ਕਿ ਇਸ ਤੇ ਕੀ ਹੁਣ ਫੈਸਲਾ ਤੁਹਾਡਾ ਆਉਣਾ ਹੈ, ਕਿਉਂਕਿ ਈਡੀ ਨੂੰ ਲੈ ਕੇ ਈਡੀ ਨੇ ਇਹ ਸਵਾਲ ਹਾਈ ਕੋਰਟ ਦੇ ਵਿੱਚ ਇਹ ਰੱਖੇ ਸੀ ਕਿ ਸਾਨੂੰ ਬਹਿਸ ਕਰਨ ਦੇ ਲਈ ਸਮਾਂ ਹੀ ਨਹੀਂ ਦਿੱਤਾ ਗਿਆ, ਸਾਡੇ ਅਸੀਂ ਹਜ਼ਾਰ ਪੰਨਿਆਂ ਦੇ ਕਾਗਜ਼ ਟੇਬਲ ਤੇ ਪਏ ਰਹੇ, ਪਰ ਦਸ ਪੰਦਰਾਂ ਮਿੰਟ ਦੇ ਵਿੱਚ ਫੈਸਲਾ ਸੁਣਾ ਦਿੱਤਾ ਗਿਆ, ਜ਼ਮਾਨਤ ਦੇ ਦਿੱਤੀ ਗਈ। ਜਿਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਇਹ ਦਲੀਲਾਂ ਰੱਖੀਆਂ ਗਈਆਂ ਈਡੀ ਦੇ ਵੱਲੋਂ, ਤਾਂ ਈਡੀ ਨੇ ਅੱਜ ਇਹ ਗੱਲ ਕਹੀ ਹੈ ਟ੍ਰਾਇਲ ਕੋਰਟ ਯਾਨੀ ਕਿ ਰਾਊਜ਼ ਐਵਨਿਊ ਕੋਰਟ ਨੂੰ ਇਹ ਕਿਹਾ ਕਿ ਤੁਸੀਂ ਈਡੀ ਦੀ ਗੱਲ ਨਹੀਂ ਸੁਣੀ, ਤੁਸੀਂ ਈਡੀ ਦਾ ਜਿਹੜਾ ਜਿਹੜੇ ਕਾਗਜ਼ਾਤ ਨੇ ਉਹ ਤੁਸੀਂ ਨਹੀਂ ਦੇਖੇ ਔਰ ਬਿਨਾਂ ਕਾਗਜ਼ਾਤ ਦੇਖੇ ਤੁਸੀਂ ਗਲਤ ਓਪੀਨੀਅਨ ਦਿੱਤਾ, ਯਾਨੀ ਕਿ ਹਾਈ ਕੋਰਟ ਤੋਂ ਉਲਟ ਓਪੀਨੀਅਨ ਦਿੱਤਾ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਕਿੰਨੀਆਂ ਹੋਰ ਵਧਣਗੀਆਂ ਕੇਜਰੀਵਾਲ ਨੂੰ ਲੈ ਕੇ, ਕਿਉਂਕਿ ਕੇਜਰੀਵਾਲ ਦੀ ਜਦੋਂ ਜ਼ਮਾਨਤ ਮਿਲਦੀ ਹੈ, ਜਿਸ ਤਰੀਕੇ ਨਾਲ ਅਸੀਂ punjab ਦੇ ਵਿੱਚ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰਾਂ 'ਚ ਜਸ਼ਨ ਦਾ ਮਾਹੌਲ ਦੇਖਿਆ ਕਿ ਜ਼ਮਾਨਤ ਮਿਲ ਗਈ ਹੈ, ਕਿਉਂਕਿ ਬਹੁਤ ਮੁਸ਼ਕਲ ਲੱਗ ਰਿਹਾ ਸੀ ਜ਼ਮਾਨਤ ਮਿਲਣਾ, ਪਰ ਜ਼ਮਾਨਤ ਮਿਲਣ ਤੋਂ ਬਾਅਦ ਜਿਸ ਤਰ੍ਹਾਂ ਦਾ ਜਸ਼ਨ ਦਾ ਮਾਹੌਲ ਸੀ, ਪਰ ਉਸ ਤੇ ਪਾਣੀ ਫਿਰ ਜਾਂਦਾ ਜਦੋਂ ਈਡੀ ਨੇ ਚੈਲੰਜ ਕਰ ਦਿੱਤਾ ਔਰ ਈਡੀ ਨੇ ਕਿਹਾ ਕਿ ਇਸ ਤੇ ਜਲਦ ਸੁਣਵਾਈ ਹੋਵੇ ਔਰ ਜਲਦ ਸੁਣਵਾਈ ਹੋਈ ਵੀ, ਫੈਸਲਾ ਸੁਰੱਖਿਅਤ ਵੀ ਰੱਖਿਆ। ਹੁਣ ਸੁਪਰੀਮ ਕੋਰਟ ਦੇ ਵਿੱਚ ਛੇ ਤਰੀਕ ਯਾਨੀ ਕਿ ਅੱਜ ਨੂੰ ਵੀ ਜਿਹੜੀ ਆ, ਅੱਜ ਹਾਈ ਕੋਰਟ ਦੇ ਵਿੱਚ ਜਿਹੜੀ ਸੁਣਵਾਈ ਹੋਈ ਹੈ, ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਜਦੋਂ ਸੁਣਵਾਈ ਹੋਵੇਗੀ ਤਾਂ ਉੱਥੇ ਕੀ ਕੇਜਰੀਵਾਲ ਹੋਰਾਂ ਨੂੰ ਰਾਹਤ ਮਿਲੇਗੀ ਕਿ ਨਹੀਂ ਮਿਲੇਗੀ, ਕਿਉਂਕਿ ਈਡੀ ਨੇ ਵੀ ਸੁਪਰੀਮ ਕੋਰਟ ਦਾ ਹਵਾਲਾ ਹਾਈ ਕੋਰਟ ਦੇ ਵਿੱਚ ਦਿੱਤਾ ਸੀਗਾ। ਜਦੋਂ ਈਡੀ ਨੇ ਚੈਲੰਜ ਕੀਤਾ ਸੀ ਤਾਂ ਉਹਨਾਂ ਨੇ ਸੁਪਰੀਮ ਕੋਰਟ ਦਾ ਹਵਾਲਾ ਦਿੱਤਾ ਸੀ ਕਿ Arvind Kejriwal ਹੋਰਾਂ ਨੂੰ ਫਿਲਹਾਲ ਗ੍ਰਿਫਤ ਦੇ ਵਿੱਚ ਰਹਿਣਾ ਪਵੇਗਾ, ਤਿਹਾੜ ਜੇਲ੍ਹ 'ਚ ਰਹਿਣਾ ਪਵੇਗਾ, ਕਿਉਂਕਿ ਈਡੀ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਮੁੱਖ ਸਰਗਨਾ ਹੈ Arvind Kejriwal. ਪਰ ਰਾਊਜ਼ ਐਵਨਿਊ ਕੋਰਟ ਨੇ ਇਹ ਕਿਹਾ ਕਿ ਸਬੂਤ ਲਿਆਓ, ਸਬੂਤ ਕੋਈ ਨਹੀਂ ਹੈ। ਇਹ ਕਹਿੰਦੇ ਰਹੇ ਕਿ Arvind Kejriwal ਹੋਰਾਂ ਖਿਲਾਫ ਗੋਆ ਇਲੈਕਸ਼ਨ ਦੇ ਵਿੱਚ ਬਾਈ ਨਿਊਜ਼ ਚੈਨਲ ਉਹਨਾਂ ਨੇ ਪੈਸਾ ਜਿਹੜਾ ਉਹ ਲਾਇਆ, ਪਰ ਉਸ ਦਾ ਸਬੂਤ ਕੀ ਹੈ? Arvind Kejriwal ਦੇ ਐਫ ਆਈ ਆਰ 'ਚ ਕਿਤੇ ਨਾਂ ਨਹੀਂ ਹੈਗਾ, Arvind Kejriwal ਹੋਰਾਂ ਦਾ ਸੀਬੀਆਈ ਕੇਸ 'ਚ ਕਿਤੇ ਨਾਂ ਨਹੀਂ ਹੈਗਾ। ਨਾਂ ਹੈ ਜ਼ਰੂਰ ਹੈ, ਉਹ ਮੁਲਜ਼ਮ ਥਰੂ ਹੈ। ਜਿਵੇਂ ਉਦਾਹਰਨ ਦੇ ਤੌਰ ਤੇ ਕਿਸੇ ਮੁਲਜ਼ਮ ਨੇ ਨਾਮ ਲਿਆ Arvind Kejriwal ਹੋਰਾਂ ਦਾ ਕਿ ਹਾਂ ਇਹ ਸ਼ਾਮਲ ਹੈ, ਪਰ ਕੋਈ ਸਿੱਧੇ ਸਬੂਤ ਫਿਲਹਾਲ ਈਡੀ ਦੇ ਕੋਲ ਨਹੀਂ ਨੇ। ਵੱਡੀ ਖਬਰ ਹੈ ਕਿ ਇੱਕ ਤਰ੍ਹਾਂ ਦੀ ਹੁਣ ਫਿਰ ਤੋਂ ਉਹਨਾਂ ਦੀਆਂ ਬਾਹਰ ਆਉਣ ਦੀਆਂ ਆਸਾਂ ਉਮੀਦਾਂ ਤੇ ਪਾਣੀ ਫਿਰ ਗਿਆ ਹੈ।
ਤਾਂ ਇਸ ਵੇਲੇ ਦੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Arvind Kejriwal ਨੂੰ ਹਾਈ ਕੋਰਟ ਤੋਂ ਜ਼ਮਾਨਤ ਨਹੀਂ ਮਿਲੀ ਹੈ, ਤਾਂ ਫੈਸਲਾ ਬਰਕਰਾਰ ਹੈ। ਫਿਲਹਾਲ ਤਿਹਾੜ ਜੇਲ੍ਹ ਦੇ ਵਿੱਚ Arvind Kejriwal ਬੰਦ ਰਹਿਣਗੇ। ਤਾਂ ਖੁਸ਼ਖਬਰੀ ਵੀ ਸੀ ਜਦੋਂ ਫੈਸਲਾ ਸੁਣਾਇਆ ਜਾਂਦਾ ਹੈ ਰਾਊਜ਼ ਐਵਨਿਊ ਕੋਰਟ ਵੱਲੋਂ ਕਿ Arvind Kejriwal ਨੂੰ ਜ਼ਮਾਨਤ ਮਿਲ ਗਈ ਹੈ, ਲੱਡੂ ਵੰਡੇ ਜਾਂਦੇ ਨੇ ਆਪ ਵਰਕਰਾਂ ਵੱਲੋਂ, ਢੋਲ ਤੇ ਭੰਗੜੇ ਪਾਏ ਜਾਂਦੇ ਨੇ। ਪਰ ਇੱਕੀ ਜੂਨ ਨੂੰ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਦਿੱਤੀ ਜਾਂਦੀ ਹੈ, ਈਡੀ ਵੱਲੋਂ ਚੁਣੌਤੀ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਰੋਕ ਲੱਗ ਜਾਂਦੀ ਹੈ। ਤਾਂ ਹੁਣ ਜਿਹੜੀ ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Arvind Kejriwal ਨੂੰ ਹਾਈ ਕੋਰਟ ਤੋਂ ਜਿਹੜੀ ਜ਼ਮਾਨਤ ਨਹੀਂ। ਰੋਜ਼ਾਨਾ Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਸੀਐਮ Arvind Kejriwal ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੀਐਮ Arvind Kejriwal ਨੂੰ ਜ਼ਮਾਨਤ ਨਹੀਂ ਮਿਲੀ, Arvind Kejriwal ਨੂੰ ਵੱਡਾ ਝਟਕਾ ਲੱਗਾ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਹਾਈ ਕੋਰਟ ਨੇ ਜ਼ਮਾਨਤ ਤੇ ਰੋਕ ਲਗਾ ਦਿੱਤੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦਿੱਲੀ ਦੇ ਸੀਐਮ Arvind Kejriwal ਨੂੰ ਵੱਡਾ ਝਟਕਾ ਲੱਗਾ ਹੈ, ਜ਼ਮਾਨਤ ਤੇ ਰੋਕ ਲੱਗ ਗਈ ਹੈ। ਹਾਲਾਂਕਿ ਵੀਹ ਜੂਨ ਨੂੰ ਰਾਊਜ਼ ਐਵਨਿਊ ਕੋਰਟ ਨੇ ਜ਼ਮਾਨਤ ਦੇ ਦਿੱਤੀ ਸੀ ਔਰ ਇਸ ਤੋਂ ਬਾਅਦ ਈਡੀ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਔਰ ਚੁਣੌਤੀ ਦਿੱਤੀ ਗਈ ਸੀ Arvind Kejriwal ਨੂੰ। ਉਸ ਤੋਂ ਬਾਅਦ ਇੱਕੀ ਜੂਨ ਨੂੰ Arvind Kejriwal ਦੀ ਜ਼ਮਾਨਤ ਤੇ ਰੋਕ ਲੱਗ ਜਾਂਦੀ ਹੈ। ਹਾਲਾਂਕਿ ਇਸ ਤੋਂ ਬਾਅਦ Arvind Kejriwal ਵੀ ਸੁਪਰੀਮ ਕੋਰਟ ਦਾ ਰੁਖ ਕਰਦੇ ਨੇ, ਪਰ ਜਿਹੜੀ ਅੱਜ ਜਿਹੜਾ ਫੈਸਲਾ ਸੁਣਾਇਆ ਗਿਆ, ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਹਾਈ ਕੋਰਟ ਨੇ Arvind Kejriwal ਦੀ ਜ਼ਮਾਨਤ ਤੇ ਰੋਕ ਲਗਾ ਦਿੱਤੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Arvind Kejriwal ਦੀ ਜ਼ਮਾਨਤ ਤੇ ਰੋਕ ਲੱਗ ਗਈ ਹੈ ਔਰ ਰੋਕ ਇਹ ਬਰਕਰਾਰ ਹੈ। ਹਾਲਾਂਕਿ ਜੇਲ੍ਹ ਦੇ ਵਿੱਚ ਹੀ Arvind Kejriwal ਰਹਿਣਗੇ, ਤਿਹਾੜ ਜੇਲ੍ਹ ਦੇ ਵਿੱਚ Arvind Kejriwal ਰਹਿਣਗੇ। ਹਾਲਾਂਕਿ ਦਿੱਲੀ ਸ਼ਰਾਬ ਨੀਤੀ ਮਾਮਲੇ ਦੇ ਵਿੱਚ ਇੱਕੀ ਮਾਰਚ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਸੀ। ਹਾਲਾਂਕਿ ਅੰਤਰਿਮ ਜ਼ਮਾਨਤ ਖਤਮ ਹੋਣ ਤੋਂ ਬਾਅਦ ਦੋ ਜੂਨ ਨੂੰ ਤਿਹਾੜ ਜੇਲ੍ਹ ਦੇ ਵਿੱਚ Arvind Kejriwal ਨੇ ਸਰੈਂਡਰ ਕੀਤਾ ਸੀ, ਕਿਉਂਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ Arvind Kejriwal ਨੂੰ ਜ਼ਮਾਨਤ ਮਿਲਦੀ ਹੈ ਤਾਂ ਉਸ ਸਮੇਂ ਚੋਣ ਪ੍ਰਚਾਰ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ, ਪਰ ਦੋ ਜੂਨ ਨੂੰ ਸ਼ਾਮ ਵੇਲੇ ਤਿਹਾੜ ਜੇਲ੍ਹ 'ਚ Arvind Kejriwal ਜਾ ਕੇ ਸਰੈਂਡਰ ਕਰ ਦਿੰਦੇ ਨੇ। ਪਰ ਕੁਝ ਦਿਨ ਪਹਿਲਾਂ ਹੀ ਜਦੋਂ ਵੀਹ ਜੂਨ ਨੂੰ ਰਾਊਜ਼ ਐਵਨਿਊ ਕੋਰਟ ਨੇ ਇਹ ਫੈਸਲਾ ਸੁਣਾਇਆ ਕਿ Arvind Kejriwal ਨੂੰ ਜ਼ਮਾਨਤ ਦੇ ਦਿੱਤੀ, ਉਸ ਉਸ ਵੇਲੇ ਆਪ ਵਰਕਰਾਂ 'ਚ, ਆਪ ਮੰਤਰੀ, ਆਪ ਲੀਡਰਸ਼ਿਪ ਖਾਸ ਤੌਰ ਤੇ ਉਹਨਾਂ ਨੇ ਜਿਹੜੇ ਢੋਲ ਵਜਾ ਕੇ ਲੱਡੂ ਵੰਡੇ, ਖੁਸ਼ੀ ਮਨਾਈ ਕਿ Arvind Kejriwal ਹੁਣ ਜੇਲ੍ਹ ਤੋਂ ਬਾਹਰ ਆਉਣਗੇ। ਪਰ ਈਡੀ ਨੇ ਇਸ ਜ਼ਮਾਨਤ ਵਾਲੇ ਫੈਸਲੇ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ ਪਟੀਸ਼ਨ ਪਾ ਕੇ, ਔਰ ਉਸ ਤੋਂ ਬਾਅਦ ਜ਼ਮਾਨਤ ਤੇ ਰੋਕ ਲੱਗ ਜਾਂਦੀ ਹੈ। ਤਾਂ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Arvind Kejriwal ਨੂੰ ਵੱਡਾ ਝਟਕਾ ਲੱਗਾ ਹੈ। ਹਾਈ ਕੋਰਟ ਤੋਂ Arvind Kejriwal ਨੂੰ ਜ਼ਮਾਨਤ ਨਹੀਂ ਮਿਲੀ ਹੈ। ਹਾਲਾਂਕਿ ਹਾਈ ਕੋਰਟ 'ਚ ਈਡੀ ਨੇ ਪਟੀਸ਼ਨ ਪਾਈ ਸੀ, ਹਾਲਾਂਕਿ ਪਟੀਸ਼ਨ ਮਗਰੋਂ ਇਸ ਜ਼ਮਾਨਤ ਤੇ ਰੋਕ ਲੱਗ ਜਾਂਦੀ ਹੈ। ਸੁਪਰੀਮ ਕੋਰਟ ਦਾ ਵੀ Arvind Kejriwal ਸੁਪਰੀਮ ਕੋਰਟ ਦਾ ਵੀ ਇਸ ਤੋਂ ਬਾਅਦ ਰੁਖ ਕਰਦੇ ਨੇ, ਪਟੀਸ਼ਨ ਪਾ ਦਿੰਦੇ ਨੇ, ਪਰ ਸੁਪਰੀਮ ਕੋਰਟ ਦਾ ਵੀ ਇਹ ਕਹਿਣਾ ਹੁੰਦਾ ਹੈ ਕਿ ਜਿੰਨੀ ਦੇਰ ਤੱਕ ਹਾਈ ਕੋਰਟ ਦਾ ਫੈਸਲਾ ਨਹੀਂ ਆਉਂਦਾ, ਉਨੀ ਦੇਰ ਤੱਕ ਫੈਸਲਾ ਨਹੀਂ ਆਉਂਦਾ ਉਨੀ ਦੇਰ ਤੱਕ ਇਹ ਬਰਕਰਾਰ ਰਹੇਗੀ। ਤਾਂ ਹਾਈ ਹਾਈ ਕੋਰਟ ਵੱਲੋਂ ਜ਼ਮਾਨਤ Arvind Kejriwal ਨੂੰ ਨਹੀਂ ਮਿਲੀ ਹੈ। ਹਾਲਾਂਕਿ ਹਾਈ ਕੋਰਟ ਦਾ ਕਹਿਣਾ ਹੈ ਕਿ ਟ੍ਰਾਇਲ ਕੋਰਟ ਨੂੰ ਹਾਈ ਕੋਰਟ ਤੋਂ ਵੱਖਰਾ ਓਪੀਨੀਅਨ ਨਹੀਂ ਦੇਣਾ ਚਾਹੀਦਾ ਸੀ। ਤਾਂ ਹਾਈ ਕੋਰਟ ਦਾ ਕਹਿਣਾ ਹੈ ਕਿ ਟ੍ਰਾਇਲ ਕੋਰਟ ਨੂੰ ਹਾਈ ਕੋਰਟ ਤੋਂ ਵੱਖਰਾ ਓਪੀਨੀਅਨ ਨਹੀਂ ਦੇਣਾ ਚਾਹੀਦਾ ਸੀ। ਹਾਲਾਂਕਿ ਹੇਠਲੀ ਅਦਾਲਤ ਵੱਲੋਂ Arvind Kejriwal ਨੂੰ ਜ਼ਮਾਨਤ ਦੇ ਦਿੱਤੀ ਗਈ ਸੀ। ਹਾਈ ਕੋਰਟ ਨੇ ਈਡੀ ਦੀ ਪਟੀਸ਼ਨ ਤੇ ਜਿਹੜੀ ਹੈ ਪਟੀਸ਼ਨ ਮਗਰੋਂ ਜਿਹੜੀ ਜ਼ਮਾਨਤ ਤੇ ਰੋਕ ਲਗਾ ਦਿੱਤੀ ਸੀ। ਉਸ ਤੋਂ ਬਾਅਦ Arvind Kejriwal ਸੁਪਰੀਮ ਕੋਰਟ ਦਾ ਰੁਖ ਕਰਦੇ ਨੇ ਔਰ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਫੈਸਲੇ ਦੀ ਆਉਣ ਦੀ ਉਡੀਕ ਕੀਤੀ। ਤਾਂ ਹੁਣ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Arvind Kejriwal ਨੂੰ ਹਾਈ ਕੋਰਟ ਤੋਂ ਜ਼ਮਾਨਤ ਨਹੀਂ ਮਿਲੀ ਹੈ ਤੇ ਹਾਈ ਕੋਰਟ ਦਾ ਇਹ ਵੀ ਕਹਿਣਾ ਹੈ ਕਿ ਈਡੀ ਦੇ ਪੱਖ ਵੱਲੋਂ ਕੋਈ ਵੀ ਦੁਰਭਾਵਨਾ ਨਜ਼ਰ ਨਹੀਂ ਆ ਰਹੀ ਹੈ। ਤਾਂ ਹਾਈ ਕੋਰਟ ਦਾ ਕਹਿਣਾ ਹੈ ਕਿ ਈਡੀ ਦੇ ਪੱਖ ਵੱਲੋਂ ਕੋਈ ਵੀ ਦੁਰਭਾਵਨਾ ਨਜ਼ਰ ਨਹੀਂ ਆ ਰਹੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਆਪ ਦੇ ਸੁਪਰੀਮੋ Arvind Kejriwal ਨੂੰ ਵੱਡਾ ਝਟਕਾ ਲੱਗਾ ਹੈ, ਤਾਂ Arvind Kejriwal ਨੂੰ ਜ਼ਮਾਨਤ ਨਹੀਂ ਮਿਲੀ ਹੈ। ਤਾਂ ਮੇਰੇ ਨਾਲ ਇਸ ਵਕਤ ਮੇਰੇ ਸਹਿਯੋਗੀ ਪ੍ਰਿੰਸ ਯੂਨੀਆਲ ਮੇਰੇ ਨਾਲ ਮੌਜੂਦ ਨੇ। Arvind Kejriwal ਨੂੰ ਜ਼ਮਾਨਤ ਨਹੀਂ ਮਿਲੀ ਹੈ।
ਬਿਲਕੁਲ ਅਕਸ਼ੇ, ਵੱਡੀ ਖਬਰ ਸਾਹਮਣੇ ਆ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਦੇਖੋ ਤੁਸੀਂ, ਈਡੀ ਦੀ ਦੁਰਭਾਵਨਾ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਵੀ ਪੱਖ ਨਜ਼ਰ ਨਹੀਂ ਆ ਰਿਹਾ। ਹਾਈ ਕੋਰਟ ਨੇ ਗੱਲ ਕਹੀ ਹੈ, ਕਿਉਂਕਿ ਜਦੋਂ ਰਾਊਜ਼ ਐਵਨਿਊ ਕੋਰਟ ਨੇ ਜ਼ਮਾਨਤ ਦਿੱਤੀ ਸੀ ਤਾਂ ਰਾਊਜ਼ ਐਵਨਿਊ ਕੋਰਟ ਨੇ ਇਹ ਕਿਹਾ ਸੀ ਕਿ Arvind Kejriwal ਖਿਲਾਫ ਕੋਈ ਸਬੂਤ ਨਹੀਂ ਹੈ ਔਰ Arvind Kejriwal ਖਿਲਾਫ ਈਡੀ ਇੱਕ ਤਰ੍ਹਾਂ ਦੀ ਪੱਖ ਪੱਖਪਾਤ ਕਰ ਰਹੀ ਹੈ। ਤਾਂ ਜਿਸ ਤੋਂ ਬਾਅਦ Arvind Kejriwal ਹੋਰਾਂ ਦੀ ਜ਼ਮਾਨਤ ਤੇ ਰੋਕ ਲਗਾ ਦਿੱਤੀ ਸੀ ਹਾਈ ਕੋਰਟ ਨੇ ਔਰ ਸੁਪਰੀਮ ਕੋਰਟ ਦਾ ਰੁਖ ਕੀਤਾ ਸੀ ਉਹਨਾਂ ਦੀ ਲੀਗਲ ਟੀਮ ਨੇ, ਲੀਗਲ ਉਹਨਾਂ ਦੀ ਟੀਮ ਨੇ ਕਿ ਜਿਹੜੀ ਜਦੋਂ ਤੱਕ ਫੈਸਲਾ ਨਹੀਂ ਸੁਣਾਇਆ ਜਾਂਦਾ, ਸੁਰੱਖਿਅਤ ਰੱਖ ਲਿਆ ਸੀ ਫੈਸਲਾ, ਉਦੋਂ ਤੱਕ ਜ਼ਮਾਨਤ ਤਾਂ ਦਿਓ। ਤਾਂ ਜ਼ਮਾਨਤ ਨਹੀਂ ਦਿੱਤੀ ਗਈ ਸੀ, ਯਾਨੀ ਕਿ ਸੁਪਰੀਮ ਕੋਰਟ ਦੇ ਵੱਲੋਂ ਵੀ ਅਕਸ਼ਰ ਰਾਹਤ ਨਹੀਂ ਮਿਲੀ ਸੀ। ਸੁਪਰੀਮ ਕੋਰਟ ਨੇ ਇਹ ਕਿਹਾ ਸੀ ਕਿ ਹਾਈ ਕੋਰਟ ਦਾ ਫੈਸਲਾ ਆਉਣ ਦਿਓ, ਤਾਂ ਫੈਸਲਾ ਅੱਜ ਆਉਣਾ ਸੀ, ਤਾਂ ਫੈਸਲਾ ਆ ਗਿਆ ਹੈ। ਫਿਲਹਾਲ ਰੋਕ ਲਗਾ ਦਿੱਤੀ ਗਈ ਹੈ। ਪਰ ਹੁਣ ਇਸ ਰੋਕ ਲੱਗਣ ਤੋਂ ਬਾਅਦ ਇੱਕ ਗੱਲ ਹੋਰ ਅਕਸ਼ਰ, ਸੁਪਰੀਮ ਕੋਰਟ ਦਾ ਰੁਖ ਜਿਹੜੀ ਹੈ ਉਹ ਆਮ ਆਦਮੀ Arvind Kejriwal ਹੋਰਾਂ ਦੀ ਜਿਹੜੀ ਟੀਮ ਹੈ ਉਹ ਕਰੇਗੀ ਹੁਣ ਕਿ ਪਟੀਸ਼ਨ ਪਾਈ ਜਾਵੇਗੀ ਕਿ ਇਸ ਤੇ ਕੀ ਹੁਣ ਫੈਸਲਾ ਤੁਹਾਡਾ ਆਉਣਾ ਹੈ, ਕਿਉਂਕਿ ਈਡੀ ਨੂੰ ਲੈ ਕੇ ਈਡੀ ਨੇ ਇਹ ਸਵਾਲ ਹਾਈ ਕੋਰਟ ਦੇ ਵਿੱਚ ਇਹ ਰੱਖੇ ਸੀ ਕਿ ਸਾਨੂੰ ਬਹਿਸ ਕਰਨ ਦੇ ਲਈ ਸਮਾਂ ਹੀ ਨਹੀਂ ਦਿੱਤਾ ਗਿਆ, ਸਾਡੇ ਅਸੀਂ ਹਜ਼ਾਰ ਪੰਨਿਆਂ ਦੇ ਕਾਗਜ਼ ਟੇਬਲ ਤੇ ਪਏ ਰਹੇ, ਪਰ ਦਸ ਪੰਦਰਾਂ ਮਿੰਟ ਦੇ ਵਿੱਚ ਫੈਸਲਾ ਸੁਣਾ ਦਿੱਤਾ ਗਿਆ, ਜ਼ਮਾਨਤ ਦੇ ਦਿੱਤੀ ਗਈ। ਜਿਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਇਹ ਦਲੀਲਾਂ ਰੱਖੀਆਂ ਗਈਆਂ ਈਡੀ ਦੇ ਵੱਲੋਂ, ਤਾਂ ਈਡੀ ਨੇ ਅੱਜ ਇਹ ਗੱਲ ਕਹੀ ਹੈ ਟ੍ਰਾਇਲ ਕੋਰਟ ਯਾਨੀ ਕਿ ਰਾਊਜ਼ ਐਵਨਿਊ ਕੋਰਟ ਨੂੰ ਇਹ ਕਿਹਾ ਕਿ ਤੁਸੀਂ ਈਡੀ ਦੀ ਗੱਲ ਨਹੀਂ ਸੁਣੀ, ਤੁਸੀਂ ਈਡੀ ਦਾ ਜਿਹੜਾ ਜਿਹੜੇ ਕਾਗਜ਼ਾਤ ਨੇ ਉਹ ਤੁਸੀਂ ਨਹੀਂ ਦੇਖੇ ਔਰ ਬਿਨਾਂ ਕਾਗਜ਼ਾਤ ਦੇਖੇ ਤੁਸੀਂ ਗਲਤ ਓਪੀਨੀਅਨ ਦਿੱਤਾ, ਯਾਨੀ ਕਿ ਹਾਈ ਕੋਰਟ ਤੋਂ ਉਲਟ ਓਪੀਨੀਅਨ ਦਿੱਤਾ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਕਿੰਨੀਆਂ ਹੋਰ ਵਧਣਗੀਆਂ ਕੇਜਰੀਵਾਲ ਨੂੰ ਲੈ ਕੇ, ਕਿਉਂਕਿ ਕੇਜਰੀਵਾਲ ਦੀ ਜਦੋਂ ਜ਼ਮਾਨਤ ਮਿਲਦੀ ਹੈ, ਜਿਸ ਤਰੀਕੇ ਨਾਲ ਅਸੀਂ punjab ਦੇ ਵਿੱਚ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰਾਂ 'ਚ ਜਸ਼ਨ ਦਾ ਮਾਹੌਲ ਦੇਖਿਆ ਕਿ ਜ਼ਮਾਨਤ ਮਿਲ ਗਈ ਹੈ, ਕਿਉਂਕਿ ਬਹੁਤ ਮੁਸ਼ਕਲ ਲੱਗ ਰਿਹਾ ਸੀ ਜ਼ਮਾਨਤ ਮਿਲਣਾ, ਪਰ ਜ਼ਮਾਨਤ ਮਿਲਣ ਤੋਂ ਬਾਅਦ ਜਿਸ ਤਰ੍ਹਾਂ ਦਾ ਜਸ਼ਨ ਦਾ ਮਾਹੌਲ ਸੀ, ਪਰ ਉਸ ਤੇ ਪਾਣੀ ਫਿਰ ਜਾਂਦਾ ਜਦੋਂ ਈਡੀ ਨੇ ਚੈਲੰਜ ਕਰ ਦਿੱਤਾ ਔਰ ਈਡੀ ਨੇ ਕਿਹਾ ਕਿ ਇਸ ਤੇ ਜਲਦ ਸੁਣਵਾਈ ਹੋਵੇ ਔਰ ਜਲਦ ਸੁਣਵਾਈ ਹੋਈ ਵੀ, ਫੈਸਲਾ ਸੁਰੱਖਿਅਤ ਵੀ ਰੱਖਿਆ। ਹੁਣ ਸੁਪਰੀਮ ਕੋਰਟ ਦੇ ਵਿੱਚ ਛੇ ਤਰੀਕ ਯਾਨੀ ਕਿ ਅੱਜ ਨੂੰ ਵੀ ਜਿਹੜੀ ਆ, ਅੱਜ ਹਾਈ ਕੋਰਟ ਦੇ ਵਿੱਚ ਜਿਹੜੀ ਸੁਣਵਾਈ ਹੋਈ ਆ, ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਜਦੋਂ ਸੁਣਵਾਈ ਹੋਵੇਗੀ ਤਾਂ ਉੱਥੇ ਕੀ ਕੇਜਰੀਵਾਲ ਹੋਰਾਂ ਨੂੰ ਰਾਹਤ ਮਿਲੇਗੀ ਕਿ ਨਹੀਂ ਮਿਲੇਗੀ, ਕਿਉਂਕਿ ਈਡੀ ਨੇ ਵੀ ਸੁਪਰੀਮ ਕੋਰਟ ਦਾ ਹਵਾਲਾ ਹਾਈ ਕੋਰਟ ਦੇ ਵਿੱਚ ਦਿੱਤਾ ਸੀਗਾ। ਜਦੋਂ ਈਡੀ ਨੇ ਚੈਲੰਜ ਕੀਤਾ ਸੀ ਤਾਂ ਉਹਨਾਂ ਨੇ ਸੁਪਰੀਮ ਕੋਰਟ ਦਾ ਹਵਾਲਾ ਦਿੱਤਾ ਸੀ ਕਿ Arvind Kejriwal ਹੋਰਾਂ ਨੂੰ ਫਿਲਹਾਲ ਗ੍ਰਿਫਤ ਦੇ ਵਿੱਚ ਰਹਿਣਾ ਪਵੇਗਾ, ਤਿਹਾੜ ਜੇਲ੍ਹ 'ਚ ਰਹਿਣਾ ਪਵੇਗਾ, ਕਿਉਂਕਿ ਈਡੀ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਮੁੱਖ ਸਰਗਨਾ ਹੈ Arvind Kejriwal. ਪਰ ਰਾਊਜ਼ ਐਵਨਿਊ ਕੋਰਟ ਨੇ ਇਹ ਕਿਹਾ ਕਿ ਸਬੂਤ ਲਿਆਓ, ਸਬੂਤ ਕੋਈ ਨਹੀਂ ਹੈ। ਇਹ ਕਹਿੰਦੇ ਰਹੇ ਕਿ Arvind Kejriwal ਹੋਰਾਂ ਖਿਲਾਫ ਗੋਆ ਇਲੈਕਸ਼ਨ ਦੇ ਵਿੱਚ ਬਾਈ ਨਿਊਜ਼ ਚੈਨਲ ਉਹਨਾਂ ਨੇ ਪੈਸਾ ਜਿਹੜਾ ਉਹ ਲਾਇਆ, ਪਰ ਉਸ ਦਾ ਸਬੂਤ ਕੀ ਹੈ? Arvind Kejriwal ਦੇ ਐਫ ਆਈ ਆਰ 'ਤੇ ਕਿਤੇ ਨਾਂ ਨਹੀਂ ਹੈਗਾ, Arvind Kejriwal ਹੋਰਾਂ ਦਾ ਸੀਬੀਆਈ ਕੇਸ 'ਚ ਕਿਤੇ ਨਾਂ ਨਹੀਂ ਹੈਗਾ, ਨਾਂ ਹੈ ਜ਼ਰੂਰ ਹੈ, ਉਹ ਮੁਲਜ਼ਮ ਥਰੂ ਹੈ। ਜਿਵੇਂ ਉਦਾਹਰਨ ਦੇ ਤੌਰ ਤੇ ਕਿਸੇ ਮੁਲਜ਼ਮ ਨੇ ਨਾਮ ਲਿਆ Arvind Kejriwal ਹੋਰਾਂ ਦਾ ਕਿ ਹਾਂ ਇਹ ਸ਼ਾਮਲ ਹੈ, ਪਰ ਕੋਈ ਸਿੱਧੇ ਸਬੂਤ ਫਿਲਹਾਲ ਈਡੀ ਦੇ ਕੋਲ ਨਹੀਂ ਨੇ। ਵੱਡੀ ਖਬਰ ਹੈ ਕਿ ਇੱਕ ਤਰ੍ਹਾਂ ਦੀ ਹੁਣ ਫਿਰ ਤੋਂ ਉਹਨਾਂ ਦੀਆਂ ਬਾਹਰ ਆਉਣ ਦੀਆਂ ਆਸਾਂ ਉਮੀਦਾਂ ਤੇ ਪਾਣੀ ਫਿਰ ਗਿਆ ਹੈ।
ਤਾਂ ਇਸ ਵੇਲੇ ਦੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Arvind Kejriwal ਨੂੰ ਹਾਈ ਕੋਰਟ ਤੋਂ ਜ਼ਮਾਨਤ ਨਹੀਂ ਮਿਲੀ ਹੈ, ਤਾਂ ਫੈਸਲਾ ਬਰਕਰਾਰ ਹੈ। ਫਿਲਹਾਲ ਤਿਹਾੜ ਜੇਲ੍ਹ ਦੇ ਵਿੱਚ Arvind Kejriwal ਬੰਦ ਰਹਿਣਗੇ। ਤਾਂ ਖੁਸ਼ਖਬਰੀ ਵੀ ਸੀ ਜਦੋਂ ਫੈਸਲਾ ਸੁਣਾਇਆ ਜਾਂਦਾ ਹੈ ਰਾਊਜ਼ ਐਵਨਿਊ ਕੋਰਟ ਵੱਲੋਂ ਕਿ Arvind Kejriwal ਨੂੰ ਜ਼ਮਾਨਤ ਮਿਲ ਗਈ ਹੈ, ਲੱਡੂ ਵੰਡੇ ਜਾਂਦੇ ਨੇ ਆਪ ਵਰਕਰਾਂ ਵੱਲੋਂ, ਢੋਲ ਤੇ ਭੰਗੜੇ ਪਾਏ ਜਾਂਦੇ ਨੇ। ਪਰ ਇੱਕੀ ਜੂਨ ਨੂੰ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਦਿੱਤੀ ਜਾਂਦੀ ਹੈ, ਈਡੀ ਵੱਲੋਂ ਚੁਣੌਤੀ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਰੋਕ ਲੱਗ ਜਾਂਦੀ ਹੈ। ਤਾਂ ਹੁਣ ਜਿਹੜੀ ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Arvind Kejriwal ਨੂੰ ਹਾਈ ਕੋਰਟ ਤੋਂ ਜਿਹੜੀ ਜ਼ਮਾਨਤ ਨਹੀਂ। ਰੋਜ਼ਾਨਾ Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਸੀਐਮ Arvind Kejriwal ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੀਐਮ Arvind Kejriwal ਨੂੰ ਜ਼ਮਾਨਤ ਨਹੀਂ ਮਿਲੀ, Arvind Kejriwal ਨੂੰ ਵੱਡਾ ਝਟਕਾ ਲੱਗਾ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਹਾਈ ਕੋਰਟ ਨੇ ਜ਼ਮਾਨਤ ਤੇ ਰੋਕ ਲਗਾ ਦਿੱਤੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦਿੱਲੀ ਦੇ ਸੀਐਮ Arvind Kejriwal ਨੂੰ ਵੱਡਾ ਝਟਕਾ ਲੱਗਾ ਹੈ, ਜ਼ਮਾਨਤ ਤੇ ਰੋਕ ਲੱਗ ਗਈ ਹੈ। ਹਾਲਾਂਕਿ ਵੀਹ ਜੂਨ ਨੂੰ ਰਾਊਜ਼ ਐਵਨਿਊ ਕੋਰਟ ਨੇ ਜ਼ਮਾਨਤ ਦੇ ਦਿੱਤੀ ਸੀ ਔਰ ਇਸ ਤੋਂ ਬਾਅਦ ਈਡੀ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਔਰ ਚੁਣੌਤੀ ਦਿੱਤੀ ਗਈ ਸੀ Arvind Kejriwal ਨੂੰ। ਉਸ ਤੋਂ ਬਾਅਦ ਇੱਕੀ ਜੂਨ ਨੂੰ Arvind Kejriwal ਦੀ ਜ਼ਮਾਨਤ ਤੇ ਰੋਕ ਲੱਗ ਜਾਂਦੀ ਹੈ। ਹਾਲਾਂਕਿ ਇਸ ਤੋਂ ਬਾਅਦ Arvind Kejriwal ਵੀ ਸੁਪਰੀਮ ਕੋਰਟ ਦਾ ਰੁਖ ਕਰਦੇ ਨੇ, ਪਰ ਜਿਹੜੀ ਅੱਜ ਜਿਹੜਾ ਫੈਸਲਾ ਸੁਣਾਇਆ ਗਿਆ, ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਹਾਈ ਕੋਰਟ ਨੇ Arvind Kejriwal ਦੀ ਜ਼ਮਾਨਤ ਤੇ ਰੋਕ ਲਗਾ ਦਿੱਤੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Arvind Kejriwal ਦੀ ਜ਼ਮਾਨਤ ਤੇ ਰੋਕ ਲੱਗ ਗਈ ਹੈ ਔਰ ਰੋਕ ਇਹ ਬਰਕਰਾਰ ਹੈ। ਹਾਲਾਂਕਿ ਜੇਲ੍ਹ ਦੇ ਵਿੱਚ ਹੀ Arvind Kejriwal ਰਹਿਣਗੇ, ਤਿਹਾੜ ਜੇਲ੍ਹ ਦੇ ਵਿੱਚ Arvind Kejriwal ਰਹਿਣਗੇ। ਹਾਲਾਂਕਿ ਦਿੱਲੀ ਸ਼ਰਾਬ ਨੀਤੀ ਮਾਮਲੇ ਦੇ ਵਿੱਚ ਇੱਕੀ ਮਾਰਚ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਸੀ। ਹਾਲਾਂਕਿ ਅੰਤਰਿਮ ਜ਼ਮਾਨਤ ਖਤਮ ਹੋਣ ਤੋਂ ਬਾਅਦ ਦੋ ਜੂਨ ਨੂੰ ਤਿਹਾੜ ਜੇਲ੍ਹ ਦੇ ਵਿੱਚ Arvind Kejriwal ਨੇ ਸਰੈਂਡਰ ਕੀਤਾ ਸੀ, ਕਿਉਂਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ Arvind Kejriwal ਨੂੰ ਜ਼ਮਾਨਤ ਮਿਲਦੀ ਹੈ ਤਾਂ ਉਸ ਸਮੇਂ ਚੋਣ ਪ੍ਰਚਾਰ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ, ਪਰ ਦੋ ਜੂਨ ਨੂੰ ਸ਼ਾਮ ਵੇਲੇ ਤਿਹਾੜ ਜੇਲ੍ਹ 'ਚ Arvind Kejriwal ਜਾ ਕੇ ਸਰੈਂਡਰ ਕਰ ਦਿੰਦੇ ਨੇ। ਪਰ ਕੋਈ ਦਿਨ ਪਹਿਲਾਂ ਹੀ ਜਦੋਂ ਵੀਹ ਜੂਨ ਨੂੰ ਰਾਊਜ਼ ਐਵਨਿਊ ਕੋਰਟ ਨੇ ਇਹ ਫੈਸਲਾ ਸੁਣਾਇਆ ਕਿ Arvind Kejriwal ਨੂੰ ਜ਼ਮਾਨਤ ਦੇ ਦਿੱਤੀ, ਉਸ ਉਸ ਵੇਲੇ ਆਪ ਵਰਕਰਾਂ 'ਚ, ਆਪ ਮੰਤਰੀ, ਆਪ ਲੀਡਰਸ਼ਿਪ ਖਾਸ ਤੌਰ ਤੇ ਉਹਨਾਂ ਨੇ ਜਿਹੜੇ ਢੋਲ ਵਜਾ ਕੇ ਲੱਡੂ ਵੰਡੇ, ਖੁਸ਼ੀ ਮਨਾਈ ਕਿ Arvind Kejriwal ਹੁਣ ਜੇਲ੍ਹ ਤੋਂ ਬਾਹਰ ਆਉਣਗੇ। ਪਰ ਈਡੀ ਨੇ ਇਸ ਜ਼ਮਾਨਤ ਵਾਲੇ ਫੈਸਲੇ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ ਪਟੀਸ਼ਨ ਪਾ ਕੇ ਔਰ ਉਸ ਤੋਂ ਬਾਅਦ ਜ਼ਮਾਨਤ ਤੇ ਰੋਕ ਲੱਗ ਜਾਂਦੀ ਹੈ। ਤਾਂ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Arvind Kejriwal ਨੂੰ ਵੱਡਾ ਝਟਕਾ ਲੱਗਾ ਹੈ। ਹਾਈ ਕੋਰਟ ਤੋਂ Arvind Kejriwal ਨੂੰ ਜ਼ਮਾਨਤ ਨਹੀਂ ਮਿਲੀ ਹੈ। ਹਾਲਾਂਕਿ ਹਾਈ ਕੋਰਟ 'ਚ ਈਡੀ ਨੇ ਪਟੀਸ਼ਨ ਪਾਈ ਸੀ, ਹਾਲਾਂਕਿ ਪਟੀਸ਼ਨ ਮਗਰੋਂ ਇਸ ਜ਼ਮਾਨਤ ਤੇ ਰੋਕ ਲੱਗ ਜਾਂਦੀ ਹੈ। ਸੁਪਰੀਮ ਕੋਰਟ ਦਾ ਵੀ Arvind Kejriwal ਸੁਪਰੀਮ ਕੋਰਟ ਦਾ ਵੀ ਇਸ ਤੋਂ ਬਾਅਦ ਰੁਖ ਕਰਦੇ ਨੇ, ਪਟੀਸ਼ਨ ਪਾ ਦਿੰਦੇ ਨੇ, ਪਰ ਸੁਪਰੀਮ ਕੋਰਟ ਦਾ ਵੀ ਇਹ ਕਹਿਣਾ ਹੁੰਦਾ ਹੈ ਕਿ ਜਿੰਨੀ ਦੇਰ ਤੱਕ ਹਾਈ ਕੋਰਟ ਦਾ ਫੈਸਲਾ ਨਹੀਂ ਆਉਂਦਾ ਉਨੀ ਦੇਰ ਤੱਕ ਫੈਸਲਾ ਨਹੀਂ ਹੁੰਦਾ, ਉਨੀ ਦੇਰ ਤੱਕ ਇਹ ਬਰਕਰਾਰ ਰਹੇਗੀ। ਤਾਂ ਹਾਈ ਹਾਈ ਕੋਰਟ ਵੱਲੋਂ ਜ਼ਮਾਨਤ Arvind Kejriwal ਨੂੰ ਨਹੀਂ ਮਿਲੀ ਹੈ। ਹਾਲਾਂਕਿ ਹਾਈ ਕੋਰਟ ਦਾ ਕਹਿਣਾ ਹੈ ਕਿ ਟ੍ਰਾਇਲ ਕੋਰਟ ਨੂੰ ਹਾਈ ਕੋਰਟ ਤੋਂ ਵੱਖਰਾ ਓਪੀਨੀਅਨ ਨਹੀਂ ਦੇਣਾ ਚਾਹੀਦਾ ਸੀ। ਤਾਂ ਹਾਈ ਕੋਰਟ ਦਾ ਕਹਿਣਾ ਹੈ ਕਿ ਟ੍ਰਾਇਲ ਕੋਰਟ ਨੂੰ ਹਾਈ ਕੋਰਟ ਤੋਂ ਵੱਖਰਾ ਓਪੀਨੀਅਨ ਨਹੀਂ ਦੇਣਾ ਚਾਹੀਦਾ ਸੀ। ਹਾਲਾਂਕਿ ਹੇਠਲੀ ਅਦਾਲਤ ਵੱਲੋਂ Arvind Kejriwal ਨੂੰ ਜ਼ਮਾਨਤ ਦੇ ਦਿੱਤੀ ਗਈ ਸੀ। ਹਾਈ ਕੋਰਟ ਨੇ ਈਡੀ ਦੀ ਪਟੀਸ਼ਨ ਤੇ ਜਿਹੜੀ ਹੈ ਪਟੀਸ਼ਨ ਮਗਰੋਂ ਜਿਹੜੀ ਜ਼ਮਾਨਤ ਤੇ ਰੋਕ ਲਗਾ ਦਿੱਤੀ ਸੀ। ਉਸ ਤੋਂ ਬਾਅਦ Arvind Kejriwal ਸੁਪਰੀਮ ਕੋਰਟ ਦਾ ਰੁਖ ਕਰਦੇ ਨੇ ਔਰ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਫੈਸਲੇ ਦੀ ਆਉਣ ਦੀ ਉਡੀਕ ਕੀਤੀ। ਤਾਂ ਹੁਣ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Arvind Kejriwal ਨੂੰ ਹਾਈ ਕੋਰਟ ਤੋਂ ਜ਼ਮਾਨਤ ਨਹੀਂ ਮਿਲੀ ਹੈ ਤੇ ਹਾਈ ਕੋਰਟ ਦਾ ਇਹ ਵੀ ਕਹਿਣਾ ਹੈ ਕਿ ਈਡੀ ਦੇ ਪੱਖ ਵੱਲੋਂ ਕੋਈ ਵੀ ਦੁਰਭਾਵਨਾ ਨਜ਼ਰ ਨਹੀਂ ਆ ਰਹੀ ਹੈ। ਤਾਂ ਹਾਈ ਕੋਰਟ ਦਾ ਕਹਿਣਾ ਹੈ ਕਿ ਈਡੀ ਦੇ ਪੱਖ ਵੱਲੋਂ ਕੋਈ ਵੀ ਦੁਰਭਾਵਨਾ ਨਜ਼ਰ ਨਹੀਂ ਆ ਰਹੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਆਪ ਦੇ ਸੁਪਰੀਮੋ Arvind Kejriwal ਨੂੰ ਵੱਡਾ ਝਟਕਾ ਲੱਗਾ ਹੈ। ਤਾਂ Arvind Kejriwal ਨੂੰ ਜ਼ਮਾਨਤ ਨਹੀਂ ਮਿਲੀ ਹੈ। ਤਾਂ ਮੇਰੇ ਨਾਲ ਇਸ ਵਕਤ ਮੇਰੇ ਸਹਿਯੋਗੀ ਪ੍ਰਿੰਸ ਯੂਨੀਆਲ ਮੇਰੇ ਨਾਲ ਮੌਜੂਦ ਨੇ। Arvind Kejriwal ਨੂੰ ਜ਼ਮਾਨਤ ਨਹੀਂ ਮਿਲੀ ਹੈ।
ਬਿਲਕੁਲ ਅਕਸ਼ੇ, ਵੱਡੀ ਖਬਰ ਸਾਹਮਣੇ ਆ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਦੇਖੋ ਤੁਸੀਂ, ਈਡੀ ਦੀ ਦੁਰਭਾਵਨਾ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਵੀ ਪੱਖ ਨਜ਼ਰ ਨਹੀਂ ਆ ਰਿਹਾ। ਹਾਈ